ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਪੰਜਾਬ ਦੇ ਵਿੱਚ ਇੱਕ ਮੁੱਦਾ ਬਹੁਤ ਭਖਿਆ ਹੋਇਆ, ਪ੍ਰਵਾਸੀ ਪੰਜਾਬ ਭਜਾਓ ਤੇ ਪੰਜਾਬ ਪੰਜਾਬ ਬਚਾਓ। ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪ੍ਰਵਾਸੀਆਂ ਨੇ ਪੰਜਾਬ ਦਾ ਜਿਹੜਾ ਮਾਹੌਲ ਬਿਲਕੁਲ ਖਰਾਬ ਕੀਤਾ ਹੋਇਆ। ਪੰਜ ਸਾਲ ਦੇ ਬੱਚੇ ਦੀ ਇੰਨੀ ਭਿਆਨਕ ਦਰਦਨਾਕ ਮੌਤ ਦੀ ਜਦੋਂ ਖਬਰ ਸੁਣੀ ਤਾਂ ਹਰ ਇੱਕ ਇਨਸਾਨ ਦੀਆਂ ਆਂਦਰਾਂ ਵਲੂੰਧੀਆਂ ਗਈਆਂ ਤੇ ਹਰ ਇੱਕ ਨੇ ਇਸ ਚੀਜ਼ ਦਾ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਇਸ ਚੀਜ਼ ਦੀ, ਤੇ ਬਣਦੀ ਵੀ ਸੀ। ਜੇ ਗੱਲ ਕਰੀਏ, ਅਸੀਂ ਤਾਂ ਪਹਿਲਾਂ ਵੀ ਐਸਸੀ ਫਰੰਟ ਪੰਜਾਬ ਵੱਲੋਂ ਕਈ ਵਾਰ ਗੱਲ ਕਰ ਚੁੱਕੇ ਹਾਂ ਵੀ ਜਿਹੜਾ ਸਾਡਾ ਬੁਨਿਆਦੀ ਹੱਕ ਆ ਜਿਹੜਾ, ਉਹਦਾ ਘਾਣ ਬਹੁਤ ਹੋ ਰਿਹਾ ਇਹਨਾਂ ਪ੍ਰਵਾਸੀਆਂ ਦੀ ਵਜ੍ਹਾ ਨਾਲ। ਇੱਕ ਇੱਕ ਸਾਡਾ ਪੰਜਾਬੀ ਭੈਣ ਭਰਾ ਕੋਈ ਕਿਸੇ ਜਗ੍ਹਾ ਤੇ, ਕਿਸੇ ਸ਼ਾਮਲਾਟ ਤੇ, ਬੇਸ਼ੱਕ ਦੀ ਉਹਦਾ ਵੀਹ ਸਾਲ ਦਾ ਕਬਜ਼ਾ ਹੋਵੇ, ਤੀਹ ਸਾਲ ਦਾ ਹੋਵੇ, ਪੰਜਾਹ ਸਾਲ ਦਾ ਕਬਜ਼ਾ ਹੋਵੇ, ਉਹਦੇ ਵੱਲ ਹਰ ਇੱਕ ਦੀ ਨਿਗਾਹ ਜਾਂਦੀ ਆ ਤੇ ਹਰ ਇੱਕ ਨੂੰ ਇਹ ਹੁੰਦਾ ਵੀ ਇਹਨੂੰ ਇਸ ਜਗ੍ਹਾ ਤੋਂ ਬਾਹਰ ਕੀਤਾ ਜਾਵੇ। ਤੇ ਪ੍ਰਵਾਸੀ ਜਿੱਥੇ ਵੀ ਉਹਨਾਂ ਨੂੰ ਕੋਈ ਸਰਕਾਰੀ ਜਗ੍ਹਾ ਦਿਸਦੀ ਆ, ਉੱਥੇ ਆਪਦੀ ਝੁੱਗੀ ਝੌਂਪੜੀ ਪਾ ਕੇ ਬਹਿ ਜਾਂਦਾ ਤੇ ਹਰ ਇੱਕ ਤਰ ਤਰਸ ਦੇ ਆਧਾਰ ਤੇ ਉਹਨਾਂ ਨੂੰ ਉੱਪਰ ਨੂੰ ਚੱਕੀ ਜਾਂਦਾ। ਜੇ ਗੱਲ ਕਰੀਏ ਕਿਤੇ ਰੇਹੜੀ ਲੱਗੀ ਹੋਵੇ ਤਾਂ ਰੇਹੜੀ ਤੇ ਵੀ ਇਹ ਹੁੰਦਾ ਹੈ ਵੀ ਪੰਜਾਬੀ ਦੀ ਨਾਲ ਬਰਾਬਰ ਤੇ ਪੰਜਾਬੀ ਦੀ ਕੋਈ ਰੇਹੜੀ ਲੱਗੀ ਹੋਵੇ, ਉਹਦੇ ਕੋਲ ਕੋਈ ਨਹੀਂ ਖੜਦਾ ਤੇ ਪ੍ਰਵਾਸੀ ਤੋਂ ਹਰ ਇੱਕ ਚੀਜ਼ ਲੈ ਕੇ ਖੁਸ਼ ਹੈ। ਤੇ ਇਹਨਾਂ ਚੀਜ਼ਾਂ ਦਾ ਕਰਕੇ ਉਹ ਆਪਦੇ ਲੈਵਲ ਨੂੰ ਅੱਪ ਕਰੀ ਗਏ ਤੇ ਸਾਡੇ ਹੀ ਲੋਕਾਂ ਨੇ ਜੇ ਕਿਸੇ ਵੇਲੇ ਬੇਸ਼ੱਕ ਝੋਨੇ ਲਵਾਈ ਦਾ ਸੀਜ਼ਨ ਹੋਵੇ, ਉਦੋਂ ਹਾਰ ਪਾ ਪਾ ਕੇ ਲੈ ਕੇ ਆਉਂਦੇ ਇਹਨਾਂ ਨੂੰ। ਕਿਸੇ ਵੀ ਮਸਲੇ ਦੇ ਵਿੱਚ ਕੋਈ ਵੀ ਗੱਲਬਾਤ ਹੋਵੇ ਤਾਂ ਸਭ ਤੋਂ ਪਹਿਲਾਂ ਪਹਿਲ ਜਿਹੜੀ ਪ੍ਰਵਾਸੀ ਨੂੰ ਦਿੱਤੀ ਜਾਂਦੀ ਆ। ਸਾਡੇ ਜਾਅਲੀ ਐਸਸੀ ਸਰਟੀਫਿਕੇਟ ਆ ਇਹਨਾਂ ਲੋਕਾਂ ਲੋਕਾਂ ਦੇ, ਸਾਡੇ ਹੀ ਲੋਕਾਂ ਨੇ ਅਗਵਾਈ ਪਾ ਕੇ, ਕੋਈ ਮੈਂਬਰ ਨੇ, ਕੋਈ ਸਰਪੰਚ ਨੇ, ਕਿਸੇ ਨੇ, ਬੇਸ਼ੱਕ ਐਮ ਸੀ ਆ ਜਾਂ ਕਿਸੇ ਜ਼ਿਲ੍ਹੇ ਸ਼ਹਿਰ ਦਾ ਪ੍ਰਧਾਨ ਹੈ, ਉਹਨਾਂ ਨੇ ਇਹ ਪਾ ਕੇ ਮ ਆਪਦੀ ਅਗਵਾਈ ਤੇ ਇਹਨਾਂ ਨੂੰ ਐਸਸੀ ਸ਼ਡਿਊਲ ਕਾਸਟ ਲੈ ਕੇ ਦਿੱਤੇ। ਤੇ ਉਹ ਜਿਹੜੇ ਸ਼ਡਿਊਲ ਕਾਸਟ ਆ, ਇਹ ਨਹੀਂ ਪਤਾ ਵੀ ਉੱਥੋਂ ਉਹ ਕਿਹੜੀ ਜਾਤੀ ਦੇ ਆ ਜਾਂ ਕਿਵੇਂ ਆ, ਤੇ ਸਾਡੇ ਬੁਨਿਆਦੀ ਹੱਕਾਂ ਤੇ ਬਹੁਤ ਤਕੜਾ ਇਹ ਡਾਕਾ ਪੈ ਪੈ ਰਿਹਾ। ਵੈਸੇ ਵੀ ਪਿੱਛੇ ਗੱਲ ਚੱਲਦੀ ਸੀ ਅੰਮ੍ਰਿਤ ਮਾਨ ਦੀ ਵੀ, ਹੁਣ ਉਹਦੇ ਪਿਤਾ ਨੇ ਵੀ ਸਾਡੇ ਤਾਂ ਹੱਕ ਟੋਟਲ ਹੀ ਹਰ ਇੱਕ ਦੀ ਨਿਗਾਹ ਹੁੰਦੀ ਆ ਵੀ ਇਹਨਾਂ ਦੇ ਹੱਕਾਂ ਤੇ ਡਾਕਾ ਕਿਸੇ ਨਾ ਕਿਸੇ ਤਰ੍ਹਾਂ ਮਾਰਿਆ ਜਾਵੇ। ਹੁਣ ਅੰਮ੍ਰਿਤਪਾਲ ਦਾ ਜਿਹੜਾ ਇੱਥੋਂ ਤੱਕ ਦਾ ਸਟੈਂਡ ਆ, ਉਹ ਸਾਡੇ ਹੱਕਾਂ ਤੇ ਡਾਕਾ ਮਾਰ ਕੇ ਹੀ ਹੋਇਆ, ਨਹੀਂ ਤਾਂ ਉਹ ਵੀ ਕਿਸੇ ਖੇਤ 'ਚ ਵੱਟ ਵੱਢਦਾ ਹੁੰਦਾ ਜਾਂ ਕੁਛ ਨਾ ਕੁਛ ਕਿਸਾਨੀ ਵਾਲੇ ਕੰਮ 'ਚ ਬਿਜੀ ਹੁੰਦਾ। ਇਹ ਸਮੇਂ ਆ ਜਿਹੜੇ ਟੋਟਲ ਹੀ ਹਰ ਇੱਕ ਦੀ ਵੈਸੇ ਨਿਗਾਹ ਸਾਡੇ ਹੱਕਾਂ 'ਤੇ ਹੀ ਹੁੰਦੀ ਆ। ਜੇ ਹੁਣ ਤੀਜੇ ਹਿੱਸੇ ਦੀ ਜ਼ਮੀਨ ਦੀ ਗੱਲ ਕਰੀਏ ਤਾਂ ਪੰਜ ਪੰਜ ਮਰਲੇ ਦੇ ਪਲਾਟਾਂ ਦੀ ਗੱਲ ਗੱਲ ਕਰੀਏ ਤਾਂ ਕਿਸੇ ਦੀ ਵੀ ਉਸ ਪਾਸੇ ਵੱਲ ਅੱਖ ਨਹੀਂ ਖੁੱਲ੍ਹਦੀ, ਬੇਸ਼ੱਕ ਕੋਈ ਵੀ ਪੰਚ ਸਰਪੰਚ ਜਾਂ ਐਮ ਐਲ ਏ ਮੰਤਰੀ ਆ। ਅਤੇ ਇਸੇ ਹੀ ਤਰ੍ਹਾਂ ਹੀ ਜਿਹੜਾ ਮਜ਼ਦੂਰਾਂ ਦਾ ਵੀ, ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ ਹੈ, ਇਹ ਜਿਹੜਾ ਮੁੱਦਾ ਅਸੀਂ ਬਹੁਤ ਲੰਮੇ ਟਾਈਮ ਤੋਂ ਉਛਾਲ ਰਹੇ ਹਾਂ। ਐਸਸੀ ਫਰੰਟ ਪੰਜਾਬ ਵੱਲੋਂ ਬਹੁਤ ਵਾਰ ਇਸ ਚੀਜ਼ 'ਤੇ ਮਾਨਯੋਗ ਡੀ ਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤੇ ਆ, ਹੋਰ ਵੀ ਜਿੰਨੇ ਆਪਦੇ ਇਲਾਕੇ ਦੇ ਕਿਸੇ ਨੂੰ ਵੀ ਮੰਗ ਪੱਤਰ ਦਿੰਦੇ ਸੀ ਤਾਂ ਉਦੋਂ ਸਾਨੂੰ ਲੋਕ ਇਹ ਕਹਿੰਦੇ ਸੀ ਤੁਸੀਂ ਗਰੀਬ ਵਿਰੋਧੀ ਗੱਲਾਂ ਕਰ ਰਹੇ ਕਰ ਰਹੇ ਹੋ, ਉਹ ਆ ਕੇ ਆਪਦੀ ਕਮਾਈ ਕਰਦੇ ਆ ਅਤੇ ਆਪਦਾ ਆਪਦਾ ਹੱਕ ਲੈਂਦੇ ਆ। ਆ ਇਹ ਅਸੀਂ ਉਦੋਂ ਵੀ ਗੱਲ ਕਰਦੇ ਹੁੰਦੇ ਸੀ ਵੀ ਤੁਹਾ ਤੁਹਾਨੂੰ ਜਿਹੜਾ ਇਹ ਮਾਮਲਾ ਬਹੁਤ ਭਾਰੀ ਪਊਗਾ, ਇੱਕ ਦਿਨ ਇਹੀ ਲੋਕ ਸਾਡੇ ਗਲ ਪੈਣਗੇ। ਕੁਛ ਟਾਈਮ ਪਹਿਲਾਂ ਧਰਮਕੋਟ ਮੰਡੀ ਦੇ ਵਿੱਚ ਤਕਰੀਬ ਤਕਰੀਬਨ ਦਸ ਪੰਦਰਾਂ ਮੁੰਡੇ ਪੰਜਾਬੀ ਲੇਬਰ ਵਾਲੇ ਕੰਮ ਕਰਦੇ ਸੀ ਅਤੇ ਉਹਨਾਂ ਨੇ ਕਿਸੇ ਗੱਲ ਤੋਂ ਥੋੜ੍ਹਾ ਬਹੁਤਾ ਇੱਕ ਪ੍ਰਵਾਸੀ ਮਜ਼ਦੂਰ ਨੂੰ ਕੁਛ ਕਹਿ ਦਿੱਤਾ ਤਾਂ ਉਹਨਾਂ ਨੇ ਧਰਮਕੋਟ ਦੇ ਵਿੱਚ ਦੋ ਸੌ ਤੋਂ ਵੱਧ ਜਿਹੜੇ ਬਿਹਾਰੀ ਲੋਕ ਇਕੱਠੇ ਕਰਕੇ ਆਪ ਡਾਂਗਾਂ ਫਰੀਆਂ ਲੈ ਕੇ ਉਹਨਾਂ ਦੇ ਗਲ ਪੈਣ ਨੂੰ ਤਿਆਰ ਹੋ ਗਏ ਸੀ। ਉਹ ਤਾਂ ਚਲੋ ਕੁਛ ਆੜ੍ਹਤੀਏ ਅਤੇ ਕੁਝ ਚੌਧਰੀ ਜਿਹੜੇ ਸੀਗੇ ਪੰਜਾਬੀ, ਉਹਨਾਂ ਨੇ ਉਹਨਾਂ ਦੀ ਜਾਨ ਛੁਡਾਈ ਵੀ ਉਹ ਬਰਾਬਰ ਖੜ੍ਹ ਗਏ, ਇੱਕ ਆੜ੍ਹਤੀਏ ਨੇ ਫੈਰ ਕੀਤੇ। ਅਤੇ ਇਹ ਜਿਹੜਾ ਇਹ ਇਹ ਮੰਜ਼ਰ ਆ ਜਿਹੜਾ ਬਹੁਤ ਭਿਆਨਕ ਹੋ ਰਿਹਾ ਆਉਣ ਵਾਲੇ ਟਾਈਮ ਦੇ ਵਿੱਚ। ਅਸੀਂ ਆਪਣੇ ਆਪਦੇ ਮਜ਼ਦੂਰ ਭਰਾ ਨੂੰ ਉਹ ਥਾਂ ਨਹੀਂ ਦੇ ਰਹੇ ਜਿਹੜੀ ਪ੍ਰਵਾਸੀ ਨੂੰ ਦੇ ਰਹੇ ਹਾਂ। ਅਕਸਰ ਹੀ ਹੁਣ ਪਿੱਛੇ ਜਿਹੇ ਇੱਕ ਵੀਡੀਓ ਆਈ ਸੀ ਵੀ ਕਹਿੰਦੇ ਤੁਹਾ ਸਰੰਗੜਾ ਸਰੰਗੜਾ ਪਿੰਡ ਦੀ, ਸਰੰਗੜਾ ਪਿੰਡ ਦਾ ਸਰਪੰਚ ਕਹਿੰਦਾ ਵੀ ਜਿਹੜੀ ਐਸਸੀ ਸਮਾਜ ਦੀ ਜਿਹੜੀ ਜਗ੍ਹਾ ਏ ਉਹ ਸਾਡੇ ਡੰਗਰਾਂ ਵਾਲੇ ਬਰਾਂਡਿਆਂ 'ਚ ਆ ਅਤੇ ਇਹਨਾਂ ਨੂੰ ਅਸੀਂ ਆਪਣੀਆਂ ਰਸੋਈਆਂ ਤੱਕ ਪਹੁੰਚਾਈ ਬੈਠੇ ਹਾਂ। ਹੁਣ ਇੱਥੇ ਇੱਥੇ ਆ ਕੇ ਗੱਲ ਤੋਂ ਇਹ ਪਤਾ ਲੱਗਦਾ ਏ ਵੀ ਜਿਹੜਾ ਇਸ ਚੀਜ਼ ਨੂੰ ਜਿੰਨੇ ਕੁ ਜੇ ਅੱਧੇ ਲੋਕ ਇਹਨਾਂ ਦੇ ਉਲਟ ਹੈ ਵੀ ਇਹ ਸਾਡੇ ਪੰਜਾਬ ਦਾ ਆ ਕੇ ਮਾਹੌਲ ਕਰ ਰਹੇ ਖਰਾਬ ਕਰ ਰਹੇ ਆ, ਮਾਹੌਲ ਦੇ ਵਿੱਚ ਬਹੁਤ ਕੁਛ ਫਰਕ ਪਾ ਰਹੇ ਆ ਅਤੇ ਪੰਜਾਬੀਆਂ ਨਾਲ ਜ਼ਿਆਦਤੀਆਂ ਕਰ ਰਹੇ ਆ। ਉੱਥੇ ਹੀ ਕੁਝ ਕੁਝ ਕੁ ਸਾਡੇ ਪੰਜਾਬੀ ਆ ਜਿਹੜੇ ਨਿੱਕੇ ਨਿੱਕੇ ਲਾਲਚਾਂ ਦੇ ਮਗਰ ਲੱਗ ਕੇ ਇਹਨਾਂ ਲੋਕਾਂ ਨੂੰ ਆਪਣੀ ਗੋਦ ਵਿੱਚ ਲੈ ਰਹੇ ਆ। ਕੁਛ ਸਾਡੀ ਲੀਡਰਸ਼ਿਪ ਵੋਟ ਦੇ ਲਾਲਚ ਨੂੰ, ਕਿਉਂਕਿ ਕਈਆਂ ਏਰੀਆ ਦੇ ਵਿੱਚ ਪ੍ਰਵਾਸੀ ਵੋਟ ਬਹੁਤ ਜ਼ਿਆਦਾ ਹੈ। ਅਤੇ ਮੈਂ ਸਭ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਬੇਸ਼ੱਕ ਕੋਈ ਐਸਸੀ ਆ, ਬੇਸ਼ੱਕ ਕੋਈ ਜਨਰਲ ਹੈ ਜਾਂ ਕੋਈ ਸਵਰਨ ਸ਼੍ਰੇਣੀਆਂ ਦਾ, ਇਹਨਾਂ ਲੋਕਾਂ ਦਾ ਵਿਰੋਧ ਕਰੋ। ਇਹਨਾਂ ਨੂੰ ਇਹ ਨਹੀਂ ਅਸੀਂ ਕਹਿ ਕਹਿੰਦੇ ਵੀ ਇਸ ਜਗ੍ਹਾ 'ਤੇ ਕੰਮ ਨਾ ਕਰਨ ਦਿੱਤਾ ਜਾਵੇ, ਕੰਮ ਦੀ ਭਾਵਨਾ ਨਾਲ ਆਏ, ਕੰਮ ਕਰਕੇ ਇਹਨਾਂ ਨੂੰ ਵਾਪਸ ਕੀਤਾ ਜਾਵੇ। ਇਹਨਾਂ ਨੂੰ ਬਿਲਕੁਲ ਕਿਸੇ ਨੂੰ ਵੀ ਆਪਣੀ ਮਾਲਕੀ ਜਗ੍ਹਾ ਦੇ ਵਿੱਚੋਂ ਬੇਸ਼ੱਕ ਉਹ ਜਗ੍ਹਾ ਮੁੱਲ ਮੰਗਦੇ, ਜਗ੍ਹਾ ਨਾ ਮੁੱਲ ਦਿੱਤੀ ਜਾਵੇ। ਉਹ ਉਹਨੂੰ ਕਦੇ ਵੀ ਕੋਈ ਆਪਦੀ ਜਗ੍ਹਾ ਦੇ ਵਿੱਚੋਂ ਰਹਿਣ ਰਹਿਣ ਬਸੇਰੇ ਦਾ ਓਨੇ ਚਿਰ ਲਈ ਜਿੰਨਾ ਚਿਰ ਉਹ ਸਾਡੇ ਕੰਮ ਕਰਦਾ ਓਨਾ ਚਿਰ ਹੀ ਚਾਹੀਦਾ, ਉਸ ਤੋਂ ਜ਼ਿਆਦਾ ਬਿਲਕੁਲ ਨਹੀਂ ਚਾਹੀਦਾ। ਜਦੋਂ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਪਰਿਵਾਰ ਇੱਕ ਜਗ੍ਹਾ 'ਤੇ ਬਹਾ ਲੈਂਦੇ ਹਾਂ, ਉਹ ਉਸ ਜਗ੍ਹਾ 'ਤੇ ਕਬਜ਼ਾ ਕਰਕੇ ਬਹਿ ਜਾਂਦੇ ਆ। ਅਤੇ ਇੱਕ ਸਾਡੇ ਧਰਮਕੋਟ ਦੇ ਵਿੱਚ ਵੀ ਬਹੁਤ ਮਸਲਾ ਉੱਭਰਿਆ ਹੋਇਆ ਏ ਵੀ ਮੇਨ ਰੋਡ 'ਤੇ ਤਕਰੀਬਨ ਪੰਦਰਾਂ ਵੀਹ ਝੁੱਗੀਆਂ ਜਿਹੜੀਆਂ ਬਿਨਾਂ ਵਜ੍ਹਾ ਲਾ ਕੇ ਬੈਠੇ ਹੋਏ ਪ੍ਰਵਾਸੀ, ਅਤੇ ਉਹਨਾਂ 'ਤੇ ਬਹੁਤ ਜ਼ੋਰ ਲੱਗਾ ਹੋਇਆ ਧਰਮਕੋਟ ਸ਼ਹਿਰ ਦੇ ਆਗੂਆਂ ਦਾ ਵੀ ਇਹਨਾਂ ਦੀਆਂ ਝੁੱਗੀਆਂ ਚੁਕਾਈਆਂ ਜਾਣ। ਅਤੇ ਗੱਲ ਫਿਰ ਉੱਥੇ ਆ ਕੇ ਰੁਕਦੀ ਆ, ਕੁਝ ਲੋਕ ਫਿਰ ਉਹਨਾਂ ਦਾ ਪੱਖ ਪੂਰ ਰਹੇ ਪੂਰ ਰਹੇ ਆ। ਅਤੇ ਕੁਝ ਦਿਨਾਂ ਦਾ ਅਲਟੀਮੇਟਮ ਟਾਈਮ ਮੈਨੂੰ ਅੱਜ ਪਤਾ ਲੱਗਾ ਸੀ, ਕਿਸੇ ਨੇ ਦੱਸਿਆ ਸੀ ਵੀ ਉਹਨਾਂ ਨੂੰ ਦੇ ਦਿੱਤਾ ਗਿਆ ਦਸ ਕੁ ਦਿਨ ਦਾ ਟਾਈਮ, ਅਤੇ ਇਹਨਾਂ ਧਰਮਕੋਟ ਦੇ ਵਿੱਚੋਂ ਵੀ ਜਿਹੜੇ ਨਜਾਇਜ਼ ਜਗ੍ਹਾ 'ਤੇ ਬੈਠੇ, ਨਜਾਇਜ਼ ਤਰੀਕੇ ਨਾਲ ਬੈਠੇ ਆ ਪ੍ਰਵਾਸੀ ਆ, ਉਹਨਾਂ ਨੂੰ ਅਸੀਂ ਧਰਮਕੋਟ ਦੇ ਵਿੱਚੋਂ ਵੀ ਬਾਹਰ ਕਰਨ ਵਾਲੇ ਪਾਸੇ ਆਵਾਂਗੇ। ਸੋ ਬਹੁਤ ਵਧੀਆ ਉਪਰਾਲਾ। ਮੈਂ ਇੱਥੇ ਆਖਰ ਦੇ ਵਿੱਚ ਸਾਡੇ ਜਿੰਨੇ ਵੀ ਐਸਸੀ ਸਮਾਜ ਦੇ ਜਾਂ ਜਰਨਲ ਜਾਂ ਸਵਰਨ ਸ਼੍ਰੇਣੀਆਂ ਵਾਲੇ ਆ, ਸਭ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਸਿਰਫ ਤੇ ਸਿਰਫ ਕੰਮ ਤੱਕ ਸੀਮਿਤ ਰੱਖਿਆ ਜਾਵੇ, ਨਾ ਕਿ ਸਾਡੇ ਘਰਾਂ ਤੱਕ, ਕਿਉਂਕਿ ਇਹੋ ਜਿਹੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਜਿਨ੍ਹਾਂ ਨੂੰ ਮੈਂ ਗੱਲ ਕਰਨੀ ਮੁਨਾਸਬ ਨਹੀਂ ਸਮਝਦਾ। ਸ਼ਰਮ ਵਾਲੀਆਂ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆਉਂਦੀਆਂ, ਅਕਸਰ ਅਕਸਰ ਹੀ ਤੁਸੀਂ YouTube ਜਾਂ ਫੇਸਬੁੱਕ 'ਤੇ, ਸੋਸ਼ਲ ਮੀਡੀਆ 'ਤੇ ਦੇਖਦੇ ਰਹਿੰਦੇ ਆ, ਅਤੇ ਮੇਰੀ ਗੱਲਾਂ ਕੀਤੀਆਂ ਦਾ ਉਹਨਾਂ ਨਾਲ ਕੋਈ ਜ਼ਿਆਦਾ ਫਾਇਦਾ ਨਹੀਂ। ਸੋ ਇਹ ਗੱਲ ਲਾਸਟ ਦੇ ਵਿੱਚ ਇਹੀ ਮੁੱਕਦੀ ਆ ਵੀ ਪ੍ਰਵਾਸੀ ਮਜ਼ਦੂਰ ਸਿਰਫ ਮਜ਼ਦੂਰੀ ਲਈ ਇੱਥੇ ਹੋਵੇ, ਉਸ ਤੋਂ ਬਿਨਾਂ ਇਹਨਾਂ ਦਾ ਕੋਈ ਰਹਿਣ ਬਸੇਰਾ ਸਾਡੇ ਪੰਜਾਬ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਚਾਹੀਦਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਨਹੀਂ ਤਾਂ ਇਹਦਾ ਸਾਨੂੰ ਖਮਿਆਜਾ ਭੁਗਤ ਵੀ ਰਹੇ ਹਾਂ ਅਤੇ ਇਸ ਤੋਂ ਵੱਧ ਵੀ ਭੁਗਤਣਾ ਪਊਗਾ ਥੋੜ੍ਹੇ ਟਾਈਮ ਤੱਕ। ਇਹਨਾਂ ਦੇ ਇੱਥੇ ਐਮ ਐਲ ਏ, ਐਮ ਪੀ, ਕਿਉਂਕਿ ਇੱਕ ਦੋ ਵੱਡਿਆਂ ਸ਼ਹਿਰਾਂ ਦੇ ਵਿੱਚ ਤਾਂ ਇਹਨਾਂ ਦੇ ਐਮ ਐਲ ਏ, ਐਮ ਪੀ ਬਣ ਚੁੱਕੇ, ਪੰਚ ਸਰਪੰਚ ਕਈਆਂ ਪਿੰਡਾਂ ਦੇ ਵਿੱਚ ਬਣ ਚੁੱਕੇ ਆ, ਅਤੇ ਜੇ ਇਸੇ ਤਰ੍ਹਾਂ ਰਿਹਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਪੰਜਾਬ ਪੰਜਾਬੀਆਂ ਲਈ ਬਹੁਤ ਤਕੜੀ ਮੁਸ਼ਕਲ ਆ ਜਾਵੇਗੀ। ਇਹ ਜਿੱਥੇ ਪੰਜਾਬ ਵੱਜ ਪੰਜਾਬ ਵੱਜਦਾ ਏ, ਉੱਥੇ ਇਹ ਬਿਹਾਰੀ ਸਟੇਟ ਵੱਜਣੀ ਸ਼ੁਰੂ ਹੋ ਜਾਣੀ ਆ। ਇੱਕ ਇੱਕ ਦਿਨ ਕਿਸੇ ਨੇ ਇਸ ਵਿਸ਼ੇ 'ਤੇ ਵੀਡੀਓ ਵੀ ਪਾਈ ਸੀ, ਉਹ ਕਹਿੰਦਾ ਵੀ ਪੰਜਾਬੀ ਕਨੇਡਾ ਚ ਜਾ ਕੇ ਪੰਜਾਬ ਵਸਾ ਰਹੇ ਆ ਅਤੇ ਬਿਹਾਰੀ ਆ ਜਿਹੜੇ ਪੰਜਾਬ ਦੇ ਵਿੱਚ ਆਪਦਾ ਬਿਹਾਰ ਵਸਾ ਰਹੇ ਆ। ਇਹਨਾਂ ਚੀਜ਼ਾਂ ਵੱਲ ਸਾਨੂੰ ਗੌਰ ਕਰਨੀ ਪੈਣੀ ਆ। ਸੋ ਇਹਨਾਂ ਕਹਿੰਦਾ ਖਿਮਾ ਦਾ ਜਾਚਕ ਆਂ, ਜੇ ਗੱਲ ਕਿਸੇ ਦੇ ਦਿਲ 'ਤੇ ਲੱਗੇ ਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।